ਪੰਜਾਬ ਹੜ੍ਹ ਪ੍ਰਭਾਵਿਤ ਅੰਮ੍ਰਿਤਸਰ, ਅਜਨਾਲਾ, ਰਮਦਾਸ, ਡੇਰਾ ਬਾਬਾ ਨਾਨਕ ਦੇ ਪਿੰਡਾਂ ਦੇ ਜ਼ਰੂਰਤਮੰਦ ਲੋਕਾਂ ਲਈ ਰਾਜਸਥਾਨ ਤੋਂ ਸ਼ਹੀਦ ਭਗਤ ਸਿੰਘ ਸੰਸਥਾ ਅਤੇ Human rights association Punjab ਦੇ ਜਸਵਿੰਦਰ ਕੌਰ ਸੋਹਲ ਹੜ੍ਹ ਪੀੜਤਾਂ ਲਈ ਰਾਹਤ ਵਸਤੂਆਂ ਲੈ ਕੇ ਲੋਕਾਂ ਦੇ ਘਰ ਘਰ ਜਾ ਕੇ ਦਿੱਤੀ ਅਤੇ ਪਿੰਡ ਦੇ ਸਰਪੰਚ ਪੰਜਾਬ ਸਿੰਘ ਵੀ ਉਹਨਾਂ ਦੇ ਨਾਲ ਦਿਖੇ। ਪੰਜਾਬ ਸਿੰਘ ਵੱਲੋਂ ਜ਼ਰੂਰਤਮੰਦ ਪਰਿਵਾਰਾਂ ਨੂੰ ਬਿਸਤਰੇ ਅਤੇ ਹੋਰ ਵੀ ਜ਼ਰੂਰਤ ਦੀਆਂ ਵਸਤੂਆਂ ਦਿਲਵਾਈਆਂ ਗਈਆਂ ਅਤੇ ਉੱਥੇ ਹੀ ਜਿਨ੍ਹਾਂ ਲੋਕਾਂ ਦੇ ਇਸ ਆਫਤਾਂ ਦੇ ਵਿੱਚ ਮਕਾਨ ਡਿੱਗ ਗਏ, ਉਹਨਾਂ ਦੇ ਮਕਾਨ ਦੇਖੇ ਗਏ ਅਤੇ ਜਲਦੀ ਉਹਨਾਂ ਨੂੰ ਠੀਕ ਕਰਵਾਉਣ ਦਾ ਭਰੋਸਾ ਵੀ ਦਿੱਤਾ ਗਿਆ। ਪਿੰਡ ਦੇ ਸਰਪੰਚ ਪੰਜਾਬ ਸਿੰਘ ਨੇ ਦੱਸਿਆ ਕਿ ਸੱਠ ਤੋਂ ਵੱਧ ਮਕਾਨ ਨੇ ਜਿਨ੍ਹਾਂ ਦਾ ਨੁਕਸਾਨ ਹੋਇਆ ਹੈ ਅਤੇ ਸਰਕਾਰ ਨੂੰ ਵੀ ਇਹਨਾਂ ਬਾਰੇ ਜਾਣਕਾਰੀ ਦਿੱਤੀ ਗਈ ਹੈ। ਸਰਕਾਰ ਵੱਲੋਂ ਪੀ ਡਬਲਿਊ ਡੀ ਡਿਪਾਰਟਮੈਂਟ ਵੱਲੋਂ ਜਲਦ ਮਕਾਨ ਠੀਕ ਕਰਵਾਏ ਜਾਣਗੇ। ਪਿੰਡ ਪਾਸਿਆਂ ਅਤੇ ਪਿੰਡ ਜੱਟਾਂ ਦੀਆਂ ਤਸਵੀਰਾਂ।
ਕਿਉਂਕਿ ਹੁਣ ਜਿਵੇਂ ਅਹ, ਦੇਖੋ, ਮੈਂ ਕਿਉਂਕਿ ਹਿਊਮਨ ਰਾਈਟ ਕਮਿਸ਼ਨ ਤੋਂ ਵੀ ਆ, ਮਿਨੋਰਿਟੀ ਕਮਿਸ਼ਨ ਤੋਂ ਵੀ ਆ ਮੈਂ, ਰਾਈਟ? ਕਿਉਂਕਿ ਇਹ ਤਾਂ ਇਹਨਾਂ ਦੇ ਰਾਈਟਸ ਨੇ।
ਪੀਡਬਲਯੂਡੀ ਡਿਪਾਰਟਮੈਂਟ ਵਾਲੇ ਜਿਹੜੇ ਆਏ ਨੇ ਕਵਰ ਕਮਰੇ, ਉਹਨਾਂ ਨੂੰ
ਜੀ। ਫਿਰ ਵੀ ਤੁਹਾਨੂੰ ਕੀ ਲੱਗਦਾ ਕਿੰਨੀ ਦੇਰ ਤੱਕ? ਕਿਉਂਕਿ ਇਦਾਂ ਘਰੋਂ ਬੇਘਰ ਹੋ ਕੇ ਬੈਠੇ।
ਚਲੋ, ਇਹ ਤਾਂ ਦੱਸਿਆ ਕਿ ਆਪਾਂ
ਨਹੀਂ, ਤੁਸੀਂ ਤੁਸੀਂ ਫੋਰ ਸ਼ੋਰ ਹੋ ਕਿ ਉਹਦੇ ਵਿੱਚ ਸਪਲਾਈ ਨਹੀਂ ਜਾ ਰਹੀ? ਹੂੰ ਤੁਹਾਡੀ ਨੌਲੇਜ 'ਚ ਨਹੀਂ ਹੈਗੀ? ਨਹੀਂ, ਤੁਹਾਡੀ ਨੌਲੇਜ 'ਚ ਕਿਉਂ ਨਹੀਂ ਹੈਗੀ? ਔਰ ਇਹ ਜਿੰਨੇ ਲੋਕ ਇੱਥੇ, ਕਿੰਨੇ ਕਿੰਨੇ ਦੱਸਿਆ ਜੀ, ਕਿੰਨੇ ਕੰਪਲੇਂਟ ਕੀਤੀ ਸੀ ਜੇਈ ਸਾਹਿਬ ਨੂੰ? ਕੀ ਨਾਮ ਜੀ ਤੁਹਾਡਾ?
ਕੀ ਨਾਮ ਜੀ ਆਪਦਾ?
ਨਾਂ ਦੱਸ ਆਪਣਾ ਜੀ। ਅੰਮ੍ਰਿਤਪਾਲ ਸਿੰਘ।
ਅੰਮ੍ਰਿਤਪਾਲ ਸਿੰਘ। ਇਹਨਾਂ ਨੇ ਤੁਹਾਡੇ ਕੋਲੇ ਕੰਪਲੇਂਟ ਕੀਤੀ ਹੈ ਜੀ ਤਾਰਾਂ ਦੀ।
ਤਾਂ ਡੇਰੇ ਜੀ ਵਿੱਚ ਹੀ ਪਿੰਡ ਆ ਜਾਂਦਾ ਤੇ ਪਹੀ ਹੀ ਪੈਂਦਾ ਵਾ।
ਸਾਰੀਆਂ ਜੀ ਥੱਲੇ ਤਾਂ ਹੀ ਆਈਆਂ ਹੋਈਆਂ। ਤੁਸੀਂ ਮੈਨੂੰ ਇਹ ਦੱਸੋ ਕਿ ਬੱਚੇ ਛੋਟੇ ਛੋਟੇ, ਜੇਈ ਸਾਹਿਬ, ਸਾਡੇ ਘਰਾਂ 'ਚ ਵੀ ਹੈਗੇ, ਹਰ ਘਰ ਦੇ ਵਿੱਚ ਜਿਹੜੀ ਜਾਨ ਹੈ ਨਾ, ਉਹ ਬਹੁਤ ਇੰਪੋਰਟੈਂਟ ਹੈ। ਇਹ ਨਹੀਂ ਹੈਗਾ ਕਿ ਇਹ ਇਹ ਸਾਡੇ ਲਈ ਜਸਟ ਇੱਕ ਕਹਿ ਲਓ ਕਿ ਜੀ ਵੋਟ ਬੈਂਕ ਪਈ ਹੈ ਜੀ ਇਸ ਪਿੰਡ ਦੇ ਵਿੱਚ, ਇਹਨੂੰ ਯੂਜ਼ ਕਰਾਂਗੇ ਤੇ ਉਹਦੇ ਬਾਅਦ ਕੁਝ ਨਹੀਂ। ਮੈਂ ਬੇਨਤੀ ਕਰਦੀ ਹਾਂ ਆਪ ਜੀ ਦੇ ਅੱਗੇ ਕਿ ਇਹਦੇ ਤੇ ਖਾਸ ਕਰਕੇ ਇਹਨੂੰ ਧਿਆਨ ਦਿੱਤਾ ਜਾਵੇ ਤੇ ਨੋਟਿਸ ਕੀਤਾ ਜਾਵੇ। ਮੈਂ ਇੱਥੇ ਇਲਾਕਾ ਨਿਵਾਸੀਆਂ ਨੂੰ ਵੀ ਕਹਿ ਕੇ ਜਾ ਰਹੀ ਹਾਂ, ਆਪ ਦਾ ਨੰਬਰ ਦੇ ਕੇ ਜਾ ਰਹੀ ਹਾਂ। ਜੇਕਰ ਇਹ ਤਾਰਾਂ ਨਹੀਂ ਹੁੰਦੀਆਂ, ਥੋੜੇ ਦਿਨ ਦੇ ਵਿੱਚ ਉੱਪਰ ਇਹਨਾਂ ਨੂੰ ਨਹੀਂ ਠੀਕ ਕੀਤਾ ਜਾਂਦਾ, ਤਾਂ ਫਿਰ ਉਸ ਤੋਂ ਬਾਅਦ ਮੈਂ ਆਪ ਜੀ ਤੇ ਨੋਟਿਸ ਕਰਾਂਗੀ। ਠੀਕ ਹੈ ਜੀ, ਧੰਨਵਾਦ। ਆਣੀਆਂ ਚਾਹੀਦੀਆਂ।
ਮੈਮ, ਮੈਂ ਚਾਹੁੰਦੀ ਹੈਗੀ ਪੜ੍ਹਨਾ।
ਨਹੀਂ ਤੇ ਠੀਕ ਹੈ, ਮੈਂ ਤੇਰੇ ਨਾਲ, ਤੂੰ ਆਪਣਾ ਪੜ੍ਹਾਈ ਸ਼ੁਰੂ ਕਰ ਔਰ ਮੇਰਾ ਫੋਨ ਨੰਬਰ ਲੈ ਲਾ, ਜੋ ਵੀ ਦਿੱਕਤ ਆਏਗੀ ਉਹ ਮੈਂ ਬੈਠੀ ਹੋਈ ਹਾਂ। ਠੀਕ ਹੈ, ਪੜ੍ਹਾਈ ਨਹੀਂ ਛੱਡਣੀ ਵਿੱਚ।
ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ Punjab Bharat Times, ਤਾਂ ਮੈਂ ਹਾਂ ਮੁਕੇਸ਼ ਬਾਵਾ। ਅੱਜ ਅਸੀਂ ਪਹੁੰਚੇ ਹਾਂ ਰਮਦਾਸ ਦੇ ਪਿੰਡ ਪੱਛੀਆਂ, ਜਿੱਥੇ ਇੱਕ ਘਰ ਦੇ ਜੋ ਹਾਲਾਤ ਹੈ ਤੁਹਾਨੂੰ ਦਿਖਾਏ ਹੈ, ਜਿਹੜੇ ਸਟੀਰੀਆਂ ਵਾਲੀਆਂ ਛੱਤਾਂ ਜਿਹੜੀਆਂ ਡਿੱਗ ਚੁੱਕੀਆਂ ਨੇ ਬਰਸਾਤ ਦੇ ਕਾਰਨ, ਹੜ੍ਹਾਂ ਦੀ ਮਾਰ ਜਿਹੜੀ ਹੈ ਪਿੰਡ ਝੱਲੇ ਨੇ। ਔਰ ਮੈਡਮ ਇੱਥੇ ਜਸਵਿੰਦਰ ਕੌਰ ਸੋਹਲ ਜੀ ਇੱਥੇ ਪਹੁੰਚੇ ਨੇ ਹਿਊਮਨ ਰਾਈਟਸ ਐਸੋਸੀਏਟ ਤੋਂ। ਜੀ ਮੈਮ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ।
ਮੈਮ, ਹਾਲਾਤ ਤੁਸੀਂ ਜਾਇਜ਼ਾ ਲੈ ਰਹੇ ਹੋ, ਪਿੰਡ ਪਿੰਡ ਤੁਸੀਂ ਜਾ ਰਹੇ ਹੋ ਔਰ ਰਾਹਤ ਸਮੱਗਰੀ ਵੀ ਜਿਹੜੀ ਹੈ ਤੁਸੀਂ ਅਹ, ਲੋਕਾਂ ਨੂੰ ਮੁਹੱਈਆ ਕਰਵਾ ਰਹੇ ਹੋ, ਤੇ ਕੀ ਕਹੋਗੇ ਮੈਮ?
ਜੀ, ਸਭ ਤੋਂ ਪਹਿਲੇ ਤੇ ਮੈਂ ਧੰਨਵਾਦ ਕਰਦੀ ਹਾਂ ਸਾਡੇ ਸਾਰੇ ਵੀਰ ਜੋ ਕਿ ਰਾਜਸਥਾਨ ਤੋਂ ਸ਼- ਸ਼ਹੀਦ ਭਗਤ ਸਿੰਘ ਨਾਮ ਦੀ ਐਸੋਸੀਏਸ਼ਨ ਤੋਂ ਇਹ ਲੋਕ ਇੱਥੇ ਆਏ ਨੇ ਔਰ ਇਸ ਤੋਂ ਪਹਿਲੇ ਇਹਨਾਂ ਨੇ ਦੋ ਦਿਨ ਤੋਂ ਇੱਥੇ ਲਗਾਤਾਰ ਲ- ਲੱਗਦੇ ਲੱਗਦੇ ਜਿਹੜੇ ਇੱਥੋਂ ਦੇ ਪਿੰਡ ਨੇ ਡੇਰਾ ਬਾਬਾ ਨਾਨਕ ਦੇ, ਉੱਥੇ ਸੇਵਾ ਸ਼ੁਰੂ ਕੀਤੀ ਹੋਈ ਹੈ। ਤਾਂ ਸੋ ਇਹਨਾਂ ਦਾ ਬਹੁਤ ਧੰਨਵਾਦ ਹੈ ਕਿ ਜੋ ਦੇਖੋ ਇਹਨਾਂ ਨੇ ਪੰਜਾਬ ਦੇ ਪ੍ਰਤੀ ਇੰਨਾ ਪਿਆਰ ਦਿਖਾਇਆ ਕਿ ਉੱਥੇ ਉਚੇਚੇ ਤੌਰ ਤੇ ਉੱਤੇ ਰਾਜਸਥਾਨ ਤੋਂ ਇੱਥੇ ਆਏ, ਇਹਨਾਂ ਨੇ ਆ ਕੇ ਸਾਡੇ ਨਾਲ ਸੰਪਰਕ ਕੀਤਾ ਹਿਊਮਨ ਰਾਈਟਸ ਦੀ ਟੀਮ ਨੂੰ ਆਪਣੇ ਨਾਲ ਲੈ ਕੇ, ਤੇ ਇਹਨਾਂ ਨੇ ਕਿਹਾ ਜੀ ਅਸੀਂ ਘਰ ਘਰ ਸੇਵਾ ਕਰਨਾ ਚਾਹੁੰਦੇ ਹਾਂ। ਸੋ ਅਸੀਂ ਸਾਰੇ ਰਲ ਕੇ ਇੱਥੇ ਘਰ ਘਰ ਆਏ ਹਾਂ। ਜੋ ਜ਼ਰੂਰਤ ਸੀ ਇੱਥੇ ਘਰਾਂ ਦੇ ਵਿੱਚ, ਕਿਉਂਕਿ ਹੜ੍ਹ ਆਏ ਨੇ ਤੇ ਲੋਕਾਂ ਦੇ ਘਰਾਂ ਦੇ ਵਿੱਚ ਬਿਸਤਰੇ, ਜੋ ਉਹਨਾਂ ਦੀ ਅ, ਜ਼ਰੂਰਤ ਦੀਆਂ ਚੀਜ਼ਾਂ ਸੀ, ਜਾਂ ਅਸੀਂ ਇਸ ਚੀਜ਼ ਦਾ ਧਿਆਨ ਰੱਖਿਆ ਕਿ ਆਉਣ ਵਾਲੇ ਟਾਈਮ ਜਿਵੇਂ ਹੁਣ ਠੰਡ ਦੇ ਦਿਨ ਸ਼ੁਰੂ ਹੋ ਜਾਣੇ ਆ ਤੇ ਇਹਨਾਂ ਲੋਕਾਂ ਨੂੰ ਇਹਨਾਂ ਚੀਜ਼ਾਂ ਦੀ ਜ਼ਰੂਰਤ ਪੈਣੀ ਹੈ, ਤੇ ਅਸੀਂ ਜ਼ਰੂਰਤਮੰਦ ਪਰਿਵਾਰਾਂ ਤੱਕ ਪਹੁੰਚ ਕੀਤੀ ਹੈ। ਔਰ ਦੇਖੋ, ਕਈ ਘਰ ਦੇਖੇ, ਜਿਵੇਂ ਅੱਜ ਮੈਂ ਇੱਥੇ ਇਸ ਘਰ ਦੇ ਵਿੱਚ ਆਈ ਹਾਂ, ਇੱਥੇ ਬੱਚੀ ਸੀ। ਬੇਟਾ ਇੱਧਰ ਆਓ। ਅ, ਇਹ ਬੇਟੀ ਹੈ ਮਹਿਮਾ, ਤੇ ਇਹਨਾਂ ਦੀ ਕੁਝ ਪਰਸਨਲ ਜਿਹੜੀ ਪ੍ਰੋਬਲਮ ਘਰ ਦੀ, ਫਾਦਰ ਸਾਹਿਬ ਇਹਨਾਂ ਦੇ ਘਰ ਛੱਡ ਕੇ ਚਲੇ ਗਏ। ਇਹਨਾਂ ਦੇ ਜੋ ਘਰ ਦੇ ਹਾਲਾਤ ਦੇਖਿਆ ਜੀ, ਅ, ਇੰਨਾ ਜ਼ਿਆਦਾ ਹੜ੍ਹ ਆਉਣ ਕਰਕੇ, ਬਾਰਿਸ਼ ਹੋਣ ਕਰਕੇ ਪੂਰੀਆਂ ਦੀਆਂ ਪੂਰੀਆਂ ਛੱਤਾਂ ਟੁੱਟ ਗਈਆਂ ਔਰ ਇਹ ਇਕੱਲਾ ਹੀ ਬੱਚਾ ਘਰ ਦੇ ਵਿੱਚ ਜੋ ਹੈ ਥੋੜਾ ਬਹੁਤ ਕਮਾਉਣ ਵਾਲਾ ਸੀ, ਮਦਰ ਇਹਦੇ ਹੈਗੇ ਆ, ਹੋਰ ਕੋਈ ਘਰ ਦੇ ਵਿੱਚ ਕਰਨ ਵਾਲਾ ਨਹੀਂ। ਸਰਪੰਚ ਸਾਹਿਬ ਨੇ, ਸਰਪੰਚ ਸਾਹਿਬ ਕੀ ਨਾਮ ਤੁਹਾਡਾ?
ਪੰਜਾਬ ਸਿੰਘ।
ਪੰਜਾਬ ਸਿੰਘ, ਇਹ ਮੌਜੂਦਾ ਸਰਕਾਰ ਦੇ ਸਰਪੰਚ ਨੇ, ਆਮ ਆਦਮੀ ਪਾਰਟੀ ਤੋਂ ਨੇ। ਸੋ ਮੈਂ ਸਰਪੰਚ ਸਾਹਿਬ ਨੂੰ ਕਿਹਾ ਹੈ ਕਿ ਪਹਿਲ ਦੇ ਤੌਰ ਤੇ ਇਦਾਂ ਦੇ ਜਿਹੜੇ ਘਰ ਜਿੱਥੇ ਕਿ ਇਹ ਬੇਟੀ ਬਹੁਤ ਰੋ ਰਹੀ ਸੀ ਕਿਉਂਕਿ ਇਹਨੇ ਵਿੱਚ ਹੀ ਆਪਦੀ ਪੜ੍ਹਾਈ ਛੱਡੀ ਹੈ, ਔਰ ਅੱਜ ਮੈਂ ਮਹਿਮਾ ਨੂੰ ਕਿਹਾ ਹੈ ਕਿ ਬਈ ਇਹਨੂੰ ਜੋ ਇਹਦੀ ਫਰਦਰ ਪੜ੍ਹਾਈ ਹੈ ਨਹੀਂ ਰੋਕੇਗੀ, ਕਿਉਂਕਿ ਮੈਨੂੰ ਇਹ ਲੱਗਦਾ ਕਿ ਧੀਆਂ ਦਾ ਪੈਰਾਂ ਦੇ ਉੱਤੇ ਖੜਨਾ ਬਹੁਤ ਜ਼ਰੂਰੀ ਹੈ। ਤੇ ਸੋ ਇਹ ਮੈਨੂੰ ਕੰਟੈਕਟ ਕਰੇਗੀ, ਜੋ ਇਹਦਾ ਅੱਗੇ ਦਾ ਅ, ਹੈਗਾ ਫਿਊਚਰ ਪਲੈਨਿੰਗ ਹੈ, ਉਹਦੇ ਵਿੱਚ ਮੈਂ ਇਸ ਦਾ ਸਾਥ ਦਵਾਂਗੀ ਔਰ ਜਿੱਥੋਂ ਤੱਕ ਹੋਰ ਹੈਲਪ ਹੋਏਗੀ ਅਸੀਂ ਕਰਵਾਵਾਂਗੇ। ਔਰ ਜਿਹੜੀ ਇਹ ਡਿਊਟੀ ਇਹਨਾਂ ਦੇ ਘਰ ਦੀਆਂ ਛੱਤਾਂ ਦੀ, ਕਿਉਂਕਿ ਇਹ ਸਭ ਕੁਝ ਮੌਜੂਦਾ ਸਰਕਾਰ ਦਾ ਫਰਜ਼ ਬਣਦਾ ਉਚੇਚੇ ਤੌਰ ਤੇ, ਕਿਉਂਕਿ ਪੰਜਾਬ ਨੇ ਬਹੁਤ ਵੱਡਾ ਲੋਕ ਫਤਵਾ ਦੇ ਕੇ ਇਹਨਾਂ ਦੀ ਸਰਕਾਰ ਬਣਾਈ ਸੀ, ਠੀਕ ਹੈ ਜੀ। ਔਰ ਮੈਨੂੰ ਸਰਪੰਚ ਸਾਹਿਬ ਨੇ ਇਹ ਦੱਸਿਆ ਕਿ ਦੀਵਾਲੀ ਤੋਂ ਪਹਿਲਾਂ ਜੋ ਹੈ ਇਹਨਾਂ ਲੋਕਾਂ ਦੇ ਜਿਨ੍ਹਾਂ ਦੇ ਘਰਾਂ ਦੀ ਇਹ ਛੱਤਾਂ ਡਿੱਗ ਗਈਆਂ ਹੈ, ਤੇ ਇਹਨਾਂ ਨੂੰ ਜੋ ਹੈ ਉਹ ਜੋ ਫੰਡ ਆਏਗਾ ਸਰਕਾਰ ਵੱਲੋਂ ਉਹ ਦਿੱਤਾ ਜਾਏਗਾ। ਸੋ that ਉਮੀਦ ਕਰਦੇ ਹਾਂ ਕਹੇ ਹੋਏ ਸ਼ਬਦਾਂ ਦੇ ਉੱਤੇ ਪੂਰਨ ਰੂਪ ਨਾਲ ਖੜਾ ਅ, ਰਿਹਾ ਜਾਏਗਾ ਔਰ ਇਹਨਾਂ ਲੋਕਾਂ ਨੂੰ ਜਿਹੜੇ ਜ਼ਰੂਰਤਮੰਦ ਨੇ, ਇਹਨਾਂ ਦੀ ਦੀਵਾਲੀ ਤੋਂ ਪਹਿਲੇ ਜਿਹੜੀਆਂ ਆਂਦੀ ਹੈ ਰਾਸ਼ੀ ਆਂਦੀ ਹੈ, ਕਿਉਂਕਿ ਦੇਖੋ ਸੈਂਟਰ ਵੱਲੋਂ ਵੀ ਬਹੁਤ ਪੈਸਾ ਆਇਆ ਹੈ, ਇਹਨਾਂ ਅ, ਰਾਹਤ ਵ- ਹੜ੍ਹ ਪੀੜਿਤ ਲੋਕਾਂ ਦੀ ਰਾਹਤ ਲਈ ਆਇਆ ਹੈ। ਉਸ ਤੋਂ ਪਹਿਲੇ ਵੀ ਬਾਰਾਂ ਹਜ਼ਾਰ ਕਰੋੜ ਆ ਚੁੱਕਾ ਹੈ। ਉਦੋਂ ਹੁਣ ਇਹ ਕਿਤੇ ਸਹੀ ਤਰੀਕੇ ਨਾਲ ਯੂਟਿਲਾਈਜੇਸ਼ਨ ਹੁੰਦਾ, ਉਹਦੇ ਤੇ ਸਾਡੀ ਅੱਖ ਰਹੇਗੀ। ਅਸੀਂ ਇਸ ਚੀਜ਼ ਤੇ ਚੈੱਕ ਰੱਖਾਂਗੇ ਕਿ ਜਿਹੜੇ ਹੈ ਜ਼ਰੂਰਤਮੰਦ ਲੋਕ ਹੈ, ਇਹਨਾਂ ਤਾਈਂ ਇਹ ਰਾਹਤ ਜੋ ਆਈ ਹੈ ਉਹ ਪਹੁੰਚਦੀ ਹੈ ਕਿ ਨਹੀਂ ਪਹੁੰਚਦੀ ਹੈ। ਸੋ ਅ, ਮੈਂ ਇਹਨਾਂ ਨੂੰ ਕਿਹਾ ਸਰਪੰਚ ਸਾਹਿਬ ਨੂੰ, ਜੇ ਕੋਈ ਇਹਨਾਂ ਨੂੰ ਦਿੱਕਤ ਆਂਦੀ ਹੈ ਇਹ ਸਾਨੂੰ ਦੱਸ ਸਕਦੇ, ਕਿਉਂਕਿ ਪੀਡਬਲਯੂਡੀ ਦਾ ਮਹਿਕਮਾ ਅਗਰ ਕਿਸੇ ਵੇਲੇ ਸਰਕਾਰੀ ਕੋਈ ਪਰੇਸ਼ਾਨੀ ਹੈ ਤੁਸੀਂ ਸਾਨੂੰ ਦੱਸੋ, ਤਾਂ ਕਿ ਤੁਸੀਂ ਇਸ ਪਿੰਡ ਦੇ ਦੇਖੋ ਅ, ਨੁਮਾਇੰਦੇ ਹੋ, ਸਰਪ੍ਰਸਤ ਹੋ, ਇਹਨਾਂ ਦੀਆਂ ਜ਼ਿੰਮੇਵਾਰੀਆਂ ਕਿਤੇ ਨਾ ਕਿਤੇ ਤੁਹਾਡੀਆਂ ਬਣ ਜਾਂਦੀਆਂ, ਕਿਉਂਕਿ ਇਹਨਾਂ ਨੇ ਆਪਦੀਆਂ ਵੋਟਾਂ ਦੇ ਕੇ ਤੁਹਾਨੂੰ ਸਰਪੰਚ ਬਣਾਇਆ।
ਸੋ ਅਸੀਂ ਇਹ ਉਮੀਦ ਕਰਦੇ ਹਾਂ ਸਰਪੰਚ ਸਾਹਿਬ ਤੁਹਾਡੇ ਤੋਂ, ਜਿਵੇਂ ਤੁਸੀਂ ਹੁਣ ਘਰ ਘਰ ਜਾ ਕੇ ਸਾਡੇ ਨਾਲ ਸਹਿਯੋਗ ਕੀਤਾ ਹੈ, ਘਰ ਘਰ ਸਾਨੂੰ ਦੱਸਿਆ ਕਿ ਵੀ ਕਿਹਨੂੰ ਕਿਹਨੂੰ ਜ਼ਰੂਰਤ ਹੈ, ਉੱਥੋਂ ਤੱਕ ਉਹਨਾਂ ਨੂੰ ਰਾਹਤ ਸਮੱਗਰੀ ਦਿੱਤੀ ਗਈ, ਉਵੇਂ ਹੀ ਅਸੀਂ ਇਹ ਉਮੀਦ ਕਰਦੇ ਹਾਂ ਜਿਨ੍ਹਾਂ ਦੇ ਘਰਾਂ ਦੇ ਇਹ ਹਾਲਾਤ ਹੋਏ ਆ, ਉੱਥੋਂ ਤੱਕ ਜੋ ਧਨ ਰਾਸ਼ੀ ਆਈ ਹੈ ਉਹ ਪਹੁੰਚਣੀ ਚਾਹੀਦੀ ਹੈ।
ਪੰਜਾਬ ਸਰਕਾਰ ਵੱਲੋਂ ਕਾਫੀ ਦਾਅਵੇ ਕੀਤੇ ਜਾ ਰਹੇ ਨੇ ਕਿ ਅ, ਹੜ੍ਹ ਪੀੜਤਾਂ ਦੀ ਹਰ ਤਰੀਕੇ ਦੇ ਨਾਲ ਮਦਦ ਕੀਤੀ ਜਾਏਗੀ ਔਰ ਇਸ ਤਰ੍ਹਾਂ ਦੇ ਜੋ ਹਾਲਾਤ ਜਿਹੜੇ ਸਾਹਮਣੇ ਆ ਰਹੇ ਨੇ, ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਮਕਾਨ ਡਿੱਗੇ ਨੇ, ਬੱਲਾਂ ਵਾਲੀ ਛੱਤਾਂ ਦੀ ਤਾਂ ਆਲਰੇਡੀ ਸਰਕਾਰ ਵੱਲੋਂ ਮੁਹਿੰਮ ਵੀ ਹੈ ਕਿ ਜਿਨ੍ਹਾਂ ਦੇ ਬੱਲਾਂ ਵਾਲੀਆਂ ਅ, ਛੱਤਾਂ ਨੇ ਉਹਨਾਂ ਨੂੰ ਚੇਂਜ ਕੀਤਾ ਜਾਵੇ, ਬਾਲਿਆਂ ਦੀਆਂ ਛੱਤਾਂ ਨੂੰ ਚੇਂਜ ਕੀਤਾ ਜਾਵੇ ਉਹ ਲੈਂਟਰ ਲਈ, ਉਹਦੇ ਲਈ ਸਰਕਾਰ ਪੈਸਾ ਵੀ ਦਿੰਦੀ ਹੈ, ਪਰ ਫਿਰ ਕਿਉਂ ਨਹੀਂ ਹੁਣ ਤੱਕ ਜਿਹੜੇ ਇਹੋ ਜਿਹੇ ਮਕਾਨ ਜਿਹੜੇ?
ਦੇਖੋ, ਵੈਸੇ ਤੇ ਜੋ ਪੰਜਾਬ ਤੇ ਕਹਿਰ ਟੁੱਟਾ, ਮੈਂ ਇਹਨੂੰ ਪੋਲੀਟੀਕਲ ਇਸ਼ੂ ਬਣਾਉਣਾ ਨਹੀਂ ਚਾਹੁੰਦੀ, ਬਟ ਲੇਕਿਨ ਗੱਲ ਇਹ ਹੈਗੀ ਕਿ ਜੇਕਰ ਸਰਕਾਰ ਕਹਿੰਦੀ ਅਸੀਂ ਬਹੁਤ ਕਰ ਰਹੇ ਹਾਂ, ਠੀਕ ਹੈ, ਹੁਣ ਜਾਗੀ ਹੈ ਸਰਕਾਰ, ਥੋੜਾ ਬਹੁਤ ਹਿੱਲੀ ਹੋਊਗੀ ਜੋ ਕੰਮ ਕਰ ਰਹੇ ਨੇ, ਪਰ ਹਾਲੇ ਤੱਕ ਦੇਖਿਆ ਹੈ ਕਿ ਸੱਤਰ ਪਰਸੈਂਟ ਕੰਮ ਜੋ ਹੈ ਸਰਕਾਰ ਦਾ ਸੰਸਥਾਵਾਂ ਨੇ ਔਰ ਸੈਲੀਬ੍ਰਿਟੀ, ਸਿੰਗਰ ਔਰ ਜਿੱਥੋਂ ਤੱਕ ਕਿ ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ, ਉਹਨਾਂ ਨੇ ਕਾਫੀ ਇੱਥੇ ਅ, ਇਲਾਕਿਆਂ 'ਚ ਆ ਕੇ ਔਰ ਜੋ ਸਰਕਾਰ ਦਾ ਬੋਝ ਆ ਆਪਣੇ ਕੰਧਿਆਂ ਤੇ ਚੱਕ ਲਿਆ। ਹੁਣ ਜੋ ਤੀਹ ਪਰਸੈਂਟ ਰਹਿ ਗਿਆ, ਜੋ ਸਰਕਾਰ ਦਾ ਫਰਜ਼ ਬਣਦਾ ਹੈ, ਕਿਉਂਕਿ ਸੈਂਟਰ ਕੋਲੇ ਵੀ ਪੈਸਾ ਆਇਆ, ਜਿਵੇਂ ਮੈਂ ਪਹਿਲੇ ਵੀ ਕਿਹਾ, ਉਹ ਇਹਨਾਂ ਲੋਕਾਂ ਤੱਕ ਪਹੁੰਚਣਾ ਚਾਹੀਦਾ, ਕਿਉਂਕਿ ਇਹ ਸਾਡਾ ਨਹੀਂ ਕੁਐਸਚਨ ਹੈ, ਇਹ ਪੂਰਾ ਜਿਹੜਾ ਇੱਥੇ ਖੜੇ ਨੇ, ਇਹ ਪੰਜਾਬ ਦਾ ਸਵਾਲ ਆ। ਇਹ ਪੰਜਾਬ ਇਹਨਾਂ ਨੂੰ ਕੁਐਸਚਨ ਕਰਦਾ ਕਿ ਜੇ ਪੰਜਾਬ ਦੇ ਹੱਕ ਆਏ ਨੇ, ਜਿਵੇਂ ਕਿ ਮੈਂ ਹਿਊਮਨ ਰਾਈਟਸ ਤੇ ਕੰਮ ਕਰ ਰਹੀ ਹਾਂ, ਸੋ ਮੈਂ ਕਿਸੇ ਦਾ ਵੀ ਹੱਕ ਜਿਹੜਾ ਉਹ ਮਰਨ ਨਹੀਂ ਦਵਾਂਗੀ। ਇਹ ਮੈਂ ਇੱਥੇ ਖੜ ਕੇ ਕਹਿ ਰਹੀ ਹਾਂ, ਮੂਹਰੇ ਲੱਗ ਕੇ ਇਹਨਾਂ ਦੇ ਹੱਕ ਜ- ਅਹ ਜਿਹੜੇ ਆ ਦਵਾਏ ਜਾਣਗੇ ਜੀ।
ਸ਼ਹੀਦ ਭਗਤ ਸਿੰਘ ਜਿਹੜੀ ਸੰਸਥਾ ਹੈ ਰਾਜਸਥਾਨ ਤੋਂ ਜਿਹੜੇ, ਉਹ ਵੀ ਇੱਥੇ ਪਹੁੰਚੇ ਨੇ, ਲੋਕਾਂ ਨੂੰ ਅੱਜ ਰਾਹਤ ਸਮੱਗਰੀ ਜਿਹੜੀ ਹੈ ਉਹ ਮੁਹੱਈਆ ਕਰਵਾਈ ਜਾ ਰਹੀ ਹੈ। ਜਿਸ ਕੀ ਕਹੋਗੇ, ਅੱਜ ਤੁਸੀਂ ਅਹ, ਪਿਛਲੇ ਦੋ ਦਿਨ ਤੋਂ ਹੀ ਤੁਸੀਂ ਜਿਹੜਾ ਇੱਥੇ ਪਿੰਡ ਪਿੰਡ ਜਾ ਕੇ ਤੁਸੀਂ ਘੁੰਮ- ਅਹ, ਦੇਖ ਰਹੇ ਹੋ, ਹਾਲਾਤ ਦੇਖ ਰਹੇ ਹੋ ਔਰ ਰਾਹਤ ਸਮੱਗਰੀ ਵੀ ਦਿੱਤੀ ਹੈ, ਤੇ ਅੱਜ ਕਿਸ ਤਰੀਕੇ ਜਿਹੜੀ ਵ- ਜਿਹੜੀ ਵਰਤੋਂ ਕੀਤੀ ਜਾ ਰਹੀ ਹੈ ਜੀ?
ਅ, ਸਾਡੇ ਰਾਜਸਥਾਨ, ਅਸੀਂ ਅਲਵਰ ਜ਼ਿਲ੍ਹੇ ਤੋਂ ਹਾਂ ਔਰ ਸਾਡੇ ਸ਼ਹੀਦ ਭਗਤ ਸਿੰਘ ਯੁਵਾ ਸਮਿਤੀ ਦੇ ਸਾਰੇ ਮੁੰਡੇ ਖੜੇ ਨੇ। ਇਹਨਾਂ ਨੇ ਬਹੁਤ ਮਿਹਨਤ ਕੀਤੀ, ਕਿਉਂਕਿ ਪੰਜਾਬ ਇੱਕ ਇਹੋ ਜਿਹਾ ਸੂਬਾ ਹੈ ਜਿਹੜਾ ਦੇਸ਼ ਦੇ ਜਿਸ ਜਿਸ ਵੀ ਸੂਬੇ ਦੇ ਦਿੱਕਤ ਆਉਂਦੀ ਉਹਦੇ ਨਾਲ ਖੜਦਾ ਹੈ। ਔਰ ਸਾਡੇ ਉੱਥੇ ਬਹੁਤ ਛੋਟਾ ਛੋਟਾ ਜ਼ਿਮੀਂਦਾਰ ਹੈ, ਬਟ ਇਹ ਸਵੇਰੇ ਛੇ ਵਜੇ ਨਿਕਲਦੇ ਸੀ, ਰਾਤੀ ਅੱਠ ਨੌਂ ਵਜੇ ਘਰੇ ਆਉਂਦੇ ਸੀ। ਛੋਟਾ ਛੋਟਾ ਕੰਟਰੀਬਿਊਸ਼ਨ ਕਰਕੇ ਇਹਨਾਂ ਨੇ ਕੀਤਾ ਔਰ ਦੋ ਦਿਨ ਤੋਂ ਲਗਾਤਾਰ ਅਸੀਂ ਕੱਲ ਵੀ ਇੱਥੇ ਆਸੇ-ਪਾਸੇ ਦੇ ਪਿੰਡਾਂ 'ਚ ਕੀਤਾ ਸੀ ਔਰ ਅੱਜ ਵੀ ਕੀਤਾ ਸੀ। ਪਰ ਜੋ ਹਾਲਾਤ ਦੇਖ ਰਹੇ ਹਾਂ, ਜੋ ਵੀਡੀਓ ਦੇ ਵਿੱਚ ਜਾਂ ਜੋ ਮੀਡੀਆ ਦੇ ਵਿੱਚ ਆਏ ਸੀ, ਲੇਕਿਨ ਹਾਲਾਤ ਉਹਦੇ ਤੋਂ ਵੀ ਬਹੁਤ ਜ਼ਿਆਦਾ ਖਰਾਬ ਨੇ। ਔਰ ਮੈਨੂੰ ਲੱਗਦਾ ਹੈ ਕਿ ਸਾਡੀ ਇਹ ਨੈਤਿਕ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਅਹ, ਪੰਜਾਬੀ ਹੋਣ ਦੇ ਨਾਤੇ ਪੰਜਾਬ ਨਾਲ ਪਹਿਲੇ ਖੜੀਏ, ਚਾਹੇ ਅਸੀਂ ਕਿਸੇ ਵੀ ਸੂਬੇ 'ਚ ਰਹਿ ਰਹੀ ਹੋਈ, ਕਿਉਂਕਿ ਸਾਡੀ ਪਛਾਣ ਇਹਦੇ ਨਾਲ ਹੈ। ਤੇ ਅ, ਸਾਡੀ ਨੈਤਿਕ ਜ਼ਿੰਮੇਵਾਰੀ ਇਹ ਵੀ ਬਣਦੀ ਹੈ ਕਿ ਠੀਕ ਇਨਸਾਨੀਅਤ ਦੇ ਨਾਤੇ ਸਾਨੂੰ ਕਰਨਾ ਚਾਹੀਦਾ ਹੈ। ਔਰ ਪ- ਪੂਰੇ ਰਾਜਸਥਾਨ ਤੋਂ ਹੀ, ਸਿਰਫ ਅਲਵਰ ਜ਼ਿਲ੍ਹੇ ਤੋਂ ਹੀ ਨਹੀਂ, ਲਗਭਗ ਸਾਰੇ ਜ਼ਿਲ੍ਹਿਆਂ ਤੋਂ ਟੀਮਾਂ ਆਈਆਂ ਨੇ, ਅਲੱਗ-ਅਲੱਗ ਜਗ੍ਹਾ ਜਗ੍ਹਾ ਕੰਮ ਕਰ ਰਹੀਆਂ ਨੇ। ਔਰ ਇੱਥੇ ਦੇ ਜੋ ਹਾਲਾਤ ਦੇਖੇ ਤਾਂ ਬਹੁਤ ਮਾੜੇ ਹਾਲਾਤ ਨੇ। ਤਾਂ ਉਸੇ ਲਈ ਸਾਡੀ ਛੋਟੀ ਜਿਹੀ ਕੋਸ਼ਿਸ਼ ਹੈ ਇੱਕ ਕਿ ਜ਼ੀਰੋ ਪੁਆਇੰਟ ਜ਼ੀਰੋ ਸੱਤ ਪਰਸੈਂਟ ਜੋ ਵੀ ਅਸੀਂ ਕਰ ਸਕੀਏ, ਉਹਦੇ ਚ ਕੰਟਰੀਬਿਊਸ਼ਨ ਕਰ ਰਹੇ ਹਾਂ।
ਹਮੇਸ਼ਾ ਹੀ ਪੰਜਾਬ, ਅਗਰ ਪੂਰੇ ਵਰਲਡ ਦੇ ਵਿੱਚ ਕਿਤੇ ਵੀ ਕੋਈ ਆਫਤ ਆਉਂਦੀ ਹੈ, ਕੁਦਰਤੀ ਆਫਤ ਆਉਂਦੀ ਹੈ, ਤਾਂ ਪੰਜਾਬ ਮੂਹਰੇ ਹੋ ਕੇ ਖੜਾ ਹੁੰਦਾ ਹੈ। ਹਰ ਜਗ੍ਹਾ ਤੇ ਅ, ਪੰਜਾਬ ਵੀ ਜਿਹੜਾ ਹੈ ਉਹ ਵੱਧ ਚੜ੍ਹ ਕੇ ਕੰਮ ਕਰਦਾ ਹੈ, ਪਰ ਇਸ ਵਕਤ ਪੰਜਾਬ ਜਿਹੜਾ ਹੈ, ਪੰਜਾਬ ਦੇ ਨਾਲ ਹੀ ਖੜਾ। ਪੰਜਾਬ ਦੇ ਲੋਕ ਆਪਣੇ ਪੰਜਾਬੀ ਭਰਾਵਾਂ ਦੀ ਬਾਂਹ ਫੜ ਕੇ ਖੜੇ ਨੇ ਔਰ ਦੂਸਰੇ ਸੂਬਿਆਂ ਤੋਂ ਜਿਹੜੇ ਨੇ ਲੋਕ ਨੇ, ਹਰਾ ਚਾਹੇ ਹਰਿਆਣਾ ਦੀ ਗੱਲ ਕਰੀਏ ਜਾਂ ਰਾਜਸਥਾਨ ਹੋਵੇ, ਉਹ ਲੋਕ ਵੀ ਜਿਹੜੇ ਹੁਣ ਪੰਜਾਬ ਦੇ ਨਾਲ ਆ ਕੇ ਖੜ ਰਹੇ ਨੇ, ਕਿਸ ਤਰ੍ਹਾਂ ਦਾ?
ਦੇਖੋ, ਮੈਂ ਜਿਵੇਂ ਤੁਹਾਨੂੰ ਪਹਿਲੇ ਵੀ ਕਿਹਾ ਨਾ, ਪੰਜਾਬ ਇਹੋ ਜਿਹਾ ਸੂਬਾ ਹੈ ਜਿਹੜਾ ਕਿਸੇ ਵੀ ਸੂਬੇ ਤੇ, ਅਹ, ਹਿੰਦੁਸਤਾਨ ਦੇ ਕਿਸੇ ਵੀ ਸੂਬੇ ਤੇ ਆਫਤ ਆਉਂਦੀ, ਸਭ ਤੋਂ ਪਹਿਲੇ ਖੜਦਾ ਹੈ। ਤਾਂ ਤੁਸੀਂ ਇਹ ਦੇਖੋ, ਮੈਂ ਮੇਵਾਤ ਤੋਂ ਆਣਾ ਔਰ ਮੇਵਾਤ ਦਾ ਇਹ ਉਹ ਏਰੀਆ ਹੈ ਜੋ ਦਿੱਲੀ ਦੇ ਨੇੜੇ ਹੁੰਦੇ ਹੋਏ ਸਭ ਤੋਂ ਪਿਛੜਿਆ ਜ਼ਿਲ੍ਹਾ ਜਿਹੜਾ ਉਹ ਮੇਵਾਤ ਹੈ। ਪੂਰੇ ਤੁਸੀਂ ਹਿੰਦੁਸਤਾਨ ਵਿੱਚ ਦੇਖੋਗੇ ਔਰ ਦਿੱਲੀ ਦੇ ਜਮਾ ਨਾਲ ਹੈ। ਅਸੀਂ ਸੌ ਕਿਲੋਮੀਟਰ ਦੀ ਰੇਂਜ 'ਚ ਹਾਂ, ਲੇਕਿਨ ਅਸੀਂ ਸਭ ਤੋਂ ਜ਼ਿਆਦਾ ਪਿਛੜੇ ਹੋਏ ਹਾਂ। ਔਰ ਉਸ ਮੇਵਾਤ ਦੇ ਵਿੱਚੋਂ ਤੁਸੀਂ ਯਕੀਨ ਨਹੀਂ ਕਰੋਗੇ, ਇੱਕ ਇੱਕ ਪਿੰਡ 'ਚੋਂ ਦੋ ਦੋ ਟਰੱਕ ਭਰ ਕੇ ਆਏ ਨੇ। ਤਾਂ ਇਹ ਪੂਰੇ ਦੇਸ਼ ਦੇ ਵਿੱਚ ਜਦੋਂ ਇਹ ਵੀਡੀਓਜ਼ ਬਾਹਰ ਆਈਆਂ, ਜਦੋਂ ਮੀਡੀਆ 'ਚ ਖਬਰਾਂ ਆਈਆਂ, ਪੂਰੇ ਦੇਸ਼ ਦੇ ਵਿੱਚ, ਪੂਰੇ ਮੁਲਕ 'ਚ ਇੱਕ ਮਾਹੌਲ ਬਣਿਆ ਤੇ ਪੂਰਾ ਮੁਲਕ ਪੰਜਾਬ ਦੇ ਲਈ ਖੜ ਗਿਆ, ਕਿਉਂਕਿ ਪੰਜਾਬ ਵੀ ਪੂਰੇ ਮੁਲਕ ਦੇ ਲਈ ਖੜਦਾ ਹੈ। ਔਰ ਇਹ ਬਹੁਤ ਵੱਡੀ ਇੱਕ ਇੱਕ ਸਿੱਖ ਇੱਕ ਸੀਖ ਹੈ ਸਾਡੇ ਸਾਰਿਆਂ ਦੇ ਲਈ ਕਿ ਪੰਜਾ- ਅਸੀਂ ਕਹਿ ਦਿੰਦੇ ਹਾਂ ਨਾ ਕਿ ਅਸੀਂ ਅਸੀਂ ਇੱਕ ਅਲੱਗ ਸੂਬਾ ਹੈ, ਸਾਡੀ ਇੱਕ ਅਲੱਗ ਪਛਾਣ ਹੈ, ਸਾਡੇ ਅਸੀਂ ਦੋ ਪਰਸੈਂਟ ਵਾਲੇ ਕਹਿ ਦਿੰਦੇ ਹਾਂ, ਸਾਡੇ ਨਾਲ ਕੋਈ ਖੜਦਾ ਨਹੀਂ। ਬਟ ਇਸ ਤੋਂ ਵੱਡੀ ਅਚੀਵਮੈਂਟ ਔਰ ਇਸ ਤੋਂ ਵੱਡਾ ਉਦਾਹਰਣ ਪੂਰੇ ਮੁਲਕ ਦੇ ਲਈ ਨਹੀਂ ਹੋ ਸਕਦਾ ਕਿ ਇੱਕ ਪੰਜਾਬ ਜੋ ਬਾਰਡਰ ਸਟੇਟ ਹੈ, ਤੁਸੀਂ ਦੇਖੋ ਪੂਰੇ ਹਿੰਦੁਸਤਾਨ ਤੋਂ ਲੋਕ ਅੱਜ ਇੱਥੇ ਆ ਗਏ। ਤਾਂ ਇਹ ਸਾਡੀ ਕਿਤੇ ਨਾ ਕਿਤੇ ਸਾਡੀ ਪੰਜਾਬੀਆਂ ਦੀ ਜਾਂ ਜੋ ਪੰਜਾਬ ਦੇ ਲੋਕਾਂ ਦੀ ਜੋ ਪ੍ਰਾਪਤੀ ਹੈ, ਜੋ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ, ਜੋ ਉਹਨਾਂ ਨੇ ਮਿਹਨਤਾਂ ਕੀਤੀਆਂ, ਉਹਦੇ ਕਰਕੇ ਹੀ ਹੈ ਕਿ ਅੱਜ ਇੱਕ ਪਿਛੜਿਆ ਜ਼ਿਲ੍ਹਾ ਜਿਹੜਾ ਹਿੰਦੁਸਤਾਨ ਤੋਂ ਸਭ ਤੋਂ ਪਿਛੜਿਆ ਇਲਾਕਾ ਮੇਵਾਤ ਹੈ, ਉਸ ਪਿੰਡ ਚੋਂ ਦੋ ਦੋ ਟਰਾਲੀਆਂ ਆਣੀਆਂ, ਮੇਰੇ ਹਿਸਾਬ ਨਾਲ ਮੇਰੀ ਬੱਤੀ ਸਾਲ ਉਮਰ ਹੋ ਗਈ, ਮੇਰੇ ਜਾਂ ਮੇ- ਮਤਲਬ ਹੋਇਆ ਹੀ ਨਹੀਂ ਕਦੇ ਮੇਵਾਤ ਦੇ ਵਿੱਚ ਕਿ ਐਡਾ ਵੱਡਾ ਉੱਥੇ ਇੱਕ ਤਿਉਹਾਰ ਦੀ ਤਰ੍ਹਾਂ ਇਹਨੂੰ ਲੋਕ ਮਨਾ ਰਹੇ ਨੇ, ਇਕੱਠਾ ਕਰ ਰਹੇ ਨੇ। ਹੁਣ ਮੁੰਡੇ ਜਦੋਂ ਪਿੰਡਾਂ 'ਚ ਗਏ ਤਾਂ ਬਜ਼ੁਰਗ ਬੀਬੀਆਂ ਨੇ ਆਪਣੇ ਜਿਹੜੇ ਗਹਿਣੇ ਸੀ ਉਹ ਲਾਹਣ ਨੂੰ ਤਿਆਰ ਸੀ। ਤਾਂ ਉਹ ਬਹੁਤ ਇੱਕ ਵੱਡੀ ਅਚੀਵਮੈਂਟ ਸੀ ਔਰ ਪ- ਪੰਜਾਬੀਆਂ ਦੀ ਇਹ ਪ੍ਰਾਪਤੀ ਹੈ।
ਸ਼ੁਕਰੀਆ ਜੀ, ਬਿਲਕੁਲ।
ਜੀ ਬਿਲਕੁਲ। ਸਾਰੀ ਜਿਹੜੀ ਰਾਜਸਥਾਨ ਤੋਂ ਟੀਮ ਆਈ ਹੈ, ਅਸੀਂ ਇਹਨਾਂ ਦੇ ਧੰਨਵਾਦ ਵੀ ਕਰਦੇ ਹਾਂ। ਸਾਰੇ ਜਣੇ ਇੱਕ ਵਾਰੀ ਜ਼ੋਰ ਦੀ ਕਲੈਪਿੰਗ ਕਰੋ, ਤੁਹਾਡੇ ਕੋਲ ਪਹੁੰਚੇ ਨੇ।
ਬਿਲਕੁਲ, ਉਹ ਬੱਚੀ ਵੀ ਨਾਲ ਖੜੀ ਹੈ ਜਿਨ ਮੈਡਮ ਵੱਲੋਂ ਵੀ ਅ, ਕਿਹਾ ਗਿਆ ਕਿ ਹੜ੍ਹਾਂ ਦੇ ਕਾਰਨ ਇਸ ਬੱਚੀ ਨੇ ਆਪਣੀ ਪੜ੍ਹਾਈ ਵੀ ਜਿਹੜੀ ਹੈ ਉਹ ਵੀ ਛੱਡ ਦਿੱਤੀ ਗਈ ਹੈ। ਬੇਟਾ, ਕੀ ਕਾਰਨ ਅ, ਜੋ ਹਾਲਾਤ ਜੋ ਬਣੇ ਹੋਏ ਨੇ, ਕਿਆ ਤੁਸੀਂ ਪਹਿਲੇ ਅਪਲਾਈ ਨਹੀਂ ਸੀ ਕੀਤਾ ਬਾਲਿਆਂ ਲਈ ਛੱਤਾਂ ਦੇ ਵੱਲੋਂ? ਸਰਕਾਰ ਤਾਂ ਵੱਲੋਂ ਸਕੀਮ ਹੈ ਕਿ ਬਾਲਿਆਂ ਦੀਆਂ ਛੱਤਾਂ ਜਿਹੜੀਆਂ ਨੇ ਉਹ ਅ, ਜਿਹੜੀਆਂ ਨੇ ਉਹਨਾਂ ਨੂੰ ਪੱਕੇ ਜਿਹੜੇ ਲੈਂਟਰ ਪਾਏ ਜਾਣ।
ਪਹਿਲਾਂ ਵੀ ਕੀਤਾ ਸੀਗਾ ਅਪਲਾਈ, ਪਰ ਕੋਈ ਸਰਕਾਰ ਵੱਲੋਂ ਕੋਈ ਮਦਦ ਨਹੀਂ ਆਈ ਵੀ। ਤੇ ਹੁਣ ਜਦੋਂ ਮੀਂਹ, ਹੜ੍ਹ ਵੀ ਉਧਰੋਂ ਆ ਗਏ, ਉਧਰੋਂ ਮੀਂਹ ਕਾਰਨ ਜਗ੍ਹਾ ਪੋਲੀ ਹੋ ਗਈ ਸਾਰੀ, ਤੇ ਮੀਂਹ ਨੇ ਵੀ ਉੱਤੋਂ ਅੱਤ ਕਰਾਈ ਸੀਗੀ, ਤੇ ਉਹਦੇ ਕਰਕੇ ਜਿਹੜੀ ਛੱਤ ਸੀਗੀ ਉਹ ਸਾਰੀ ਡਿੱਗ ਗਈ ਆ। ਟੋਟਲੀ ਸੱਤ ਛੱਤ ਸਾਰੀ ਡਿੱਗ ਗਈ ਆ। ਤੇ ਅਸੀਂ ਬਾਹਰ ਸੌਣ ਦਿਆ, ਸਮਾਨ ਸਾਡਾ ਸਾਰਾ ਘਰ ਦੇ ਬਾਹਰ ਪਿਆ ਵਾ ਤੇ ਬਹੁਤ ਮਾੜੇ ਹਾਲਾਤ ਹੈ। ਮੈਂ ਪੜ੍ਹਾਈ ਵੀ ਛੱਡ ਦਿੱਤੀ ਆਪਣੀ ਤੇ
ਮੌਜੂਦਾ ਜਿਹੜੇ ਇੱਥੋਂ ਦੇ ਸਰਪੰਚ ਸੀ, ਕਿਆ ਉਹਨਾਂ ਤੱਕ ਪਹੁੰਚ ਕੀਤੀ ਤੁਸੀਂ, ਉਹਨਾਂ ਨੂੰ ਕਿਹਾ?
ਜਿਹੜੇ ਪਹਿਲੇ ਮੌਜੂਦਾ ਸਰਪੰਚ ਸੀਗੇ, ਆਪਾਂ ਉਹਨਾਂ ਨੂੰ ਵੀ ਕਿਹਾ ਸੀ ਤੇ ਇਹਨਾਂ ਨੂੰ ਵੀ ਕਿਹਾ ਵਾ। ਇਹਨਾਂ ਨੇ ਵੀ ਹੌਸਲਾ ਦਿੱਤਾ ਹੈ ਕਿ ਕੋਈ ਨਹੀਂ, ਆਪਾਂ ਹੈਲਪ ਕਰਾਂਗੇ ਤੁਹਾਡੀ।
ਮੌਜੂਦਾ ਸਰਪੰਚ ਪੰਜਾਬ ਸਿੰਘ, ਉਹ ਵੀ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਉਹਨਾਂ ਦਾ ਕਹਿਣਾ ਕਿ ਪੀਡਬਲਯੂਡੀ ਡਿਪਾਰਟਮੈਂਟ ਨੂੰ ਜਿਹੜਾ ਲਿਖ ਕੇ ਵੀ ਦੇ ਦਿੱਤਾ ਗਿਆ। ਜੀ ਸਰ, ਇਸ ਤਰ੍ਹਾਂ ਦੇ ਅ, ਪਿੰਡ ਦੇ ਵਿੱਚ ਕਿੰਨੇ ਕੁ ਮਕਾ- ਘਰ ਹੋਰ ਨੇ ਜਿਨ੍ਹਾਂ ਦੀ ਬਾਲਿਆਂ ਦੀਆਂ ਛੱਤਾਂ ਨੇ?
ਸਰ, ਤਕਰੀਬਨ ਟੋਟਲ ਬਾਹਠ ਘਰ ਨੇ, ਬਾਹਠ ਘਰ ਨੇ, ਤੇ ਪੰਜਾਬ ਸਰਕਾਰ ਵੱਲੋਂ ਜਿਨ੍ਹਾਂ ਦੀ ਡਿਊਟੀ ਲਾਈ ਹੋਈ ਪ੍ਰੋਪਰ, ਉਹਨਾਂ ਨੇ ਸਾਰੇ ਘਰ ਬਾਹਠ ਦੇ ਬਾਹਠ ਘਰ ਲੈ ਕੇ ਜਿਹੜੇ ਵੀ ਛੱਤਾਂ ਟੁੱਟੀਆਂ ਜਾਂ ਤੇੜਾਂ ਆਈਆਂ ਜਾਂ ਬੈਠ ਗਏ ਨੇ, ਤੇ ਉਹਨਾਂ ਵਾਅਦਾ ਕੀਤਾ ਕਿ ਜਲਦੀ ਤੋਂ ਜਲਦੀ ਜਦੋਂ ਕਾਰਵਾਈ ਪੂਰੀ ਹੋ ਜਾਏਗੀ, ਆਪਾਂ ਇਹਨਾਂ ਦੇ ਦੀਵਾਲੀ ਤੋਂ ਪਹਿਲਾਂ ਪਹਿਲਾਂ ਕੋਸ਼ਿਸ਼ ਕਰਾਂਗੇ। ਕਹਿੰਦੇ ਕਿ ਆਪਾਂ ਇਹਨਾਂ ਨੂੰ ਕੁਛ ਨਾ ਕੁਛ ਬੈਨੀਫਿਟ ਜ਼ਰੂਰ ਦੇਵਾਂਗੇ। ਬਾਕੀ ਉਹਨਾਂ ਨੇ ਐਲਾਨ ਕੀਤਾ ਆ ਕਿ ਜਿਵੇਂ ਘਰਾਂ ਦੇ ਵਿੱਚ ਜਿਵੇਂ ਕੋਈ ਘੱਟ ਤਰੇੜਾਂ ਆਈਆਂ ਆ, ਉਹਨਾਂ ਦਾ ਵੀ ਕੱਲ ਦੱਸਿਆ ਨਾ ਚਾਲੀ ਹਜ਼ਾਰ ਰੁਪਇਆ, ਤੇ ਜਿਹੜੇ ਜ਼ਿਆਦਾ ਟੁੱਟ ਗਏ ਨੇ, ਜਿਵੇਂ ਡਿੱਗ ਹੀ ਗਿਆ ਨੇ, ਇਹਨਾਂ ਦਾ ਇੱਕ ਲੱਖ ਵੀਹ ਹਜ਼ਾਰ ਰੁਪਏ ਦੀ ਰਾਸ਼ੀ ਰੱਖੀ ਮਾਨ ਸਰਕਾਰ ਨੇ। ਤੇ ਉਹਨਾਂ ਦਾ ਮੈਂ ਵੀ ਸੋਚਦਾ ਕਿ ਬਹੁਤ ਵੱਡਾ ਉਪਰਾਲਾ ਜਿਹੜਾ ਉਹਨਾਂ ਕਿਹਾ ਵੀ ਜਲਦੀ ਤੋਂ ਜਲਦੀ ਇਹਨਾਂ ਨੂੰ ਪੂਰਾ ਕੀਤਾ ਜਾਏਗਾ ਜੀ।
ਪਰ ਅ, ਬਾਲਿਆਂ ਦੀਆਂ ਛੱਤਾਂ ਵਾਲੇ ਜਿਹੜੇ ਘਰ ਸੀ, ਉਹ ਸਕੀਮ ਕਾਫੀ ਪੁਰਾਣੀ ਆ। ਸਮਾਂ ਰਹਿੰਦਿਆਂ ਕਿਉਂ ਨਹੀਂ ਇਹ- ਇਸ ਵੱਲ ਧਿਆਨ ਦਿੱਤਾ ਗਿਆ?
ਵੇਖੋ, ਇਹ ਸਕੀਮ ਪਹਿਲਾਂ ਆਈ ਪਿੰਡ ਦੇ ਵਿੱਚ ਪ੍ਰਧਾਨ ਮੰਤਰੀ ਆਵਾਸ ਯੋਜਨਾ ਤਹਿਤ, ਇਹ ਸਾਰੇ ਹੀ ਫਾਰਮ ਭਰੇ ਗਏ ਸਾਰਿਆਂ ਦੇ, ਪਰ ਹਾਲੇ ਤੱਕ ਉਹ ਨਾ ਤਾਂ ਕੋਈ ਸਕੀਮ ਪਹੁੰਚੀ ਇੱਥੋਂ ਤੱਕ, ਨਾ ਹੀ ਕੋਈ ਇਹਦਾ ਬੈਨੀਫਿਟ ਮਿਲਿਆ ਆ। ਪਰ ਕੋਸ਼ਿਸ਼ ਇਹੀ ਹੈ ਕਿ ਹੁਣ ਜਲਦੀ ਤੋਂ ਜਲਦੀ ਜਿਹੜੀ ਕਾਰਵਾਈ ਹੈ ਕੀਤੀ ਜਾਏਗੀ।
ਕਿੰਨੇ ਕੁ ਮਕਾਨ ਜਿਹੜੇ ਨੇ ਛਤੀਗ੍ਰਸਤ ਹੋਏ ਨੇ ਪਿੰਡ ਦੇ ਵਿੱਚ, ਜਿਹੜੇ ਚਾਹੇ ਉਹ ਬਾਲਿਆਂ ਵਾਲੀਆਂ ਛੱਤਾਂ ਸੀ ਜਾਂ ਜ਼ਿਆਦਾ ਜਿਨ੍ਹਾਂ ਦਾ ਨੁਕਸਾਨ ਹੋਇਆ, ਕਿੰਨੇ ਕੁ ਮਕਾਨ ਨੇ?
ਟੋਟਲ ਸਰ ਤਕਰੀਬਨ ਬਾਹਠ ਘਰ ਨੇ ਜਿਨ੍ਹਾਂ ਦਾ ਜ਼ਿਆਦਾ ਨੁਕਸਾਨ ਹੋਇਆ, ਤੇ ਬਾਕੀ ਕਰੀਬ ਕਰੀਬ ਘਰਾਂ ਤੇ ਸਾਰਿਆਂ ਨੂੰ ਆਈਆਂ ਤਰੇੜਾਂ, ਜਿੰਨੇ ਪਿੰਡ ਦੇ ਵਿੱਚ ਆ ਸਾਰੇ ਹੀ ਬੈਠ ਗਏ ਨੇ, ਪਰ ਜਿਹੜੇ ਜ਼ਿਆਦਾ ਗ੍ਰਸਤ ਹੋਏ ਨੇ, ਜਿਹੜੇ ਡੇਗੀ ਪਏ ਨੇ ਜਾਂ ਜ਼ਿਆਦਾ ਬੈਠ ਗਏ ਨੇ, ਉਹ ਬਾਹਠ ਘਰ ਨੇ ਸਰ।
ਕਿਸ ਤਰੀਕੇ ਦੀ ਜਿਹੜੀ ਹੈ ਇਹਨਾਂ ਦਾ ਮਦਦ ਕੀਤੀ ਜਾ ਰਹੀ ਹੈ?
ਦੇਖੋ, ਇਹ ਸਰਕਾਰ ਵੱਲੋਂ ਹੁਣ ਤੱਕ ਤਾਂ ਮਦਦ ਦਾ ਭਰੋਸਾ ਦਿੱਤਾ ਗਿਆ ਆ, ਤੇ ਇਹ ਵੀ ਦੱਸਿਆ ਗਿਆ ਵੀ ਰਾਸ਼ਨ ਤੱਕ ਪਹੁੰਚਾਇਆ ਗਿਆ। ਪਹਿਲਾਂ ਤਾਂ ਇਹ ਕੰਮ ਕੀਤਾ ਕਿ ਸਭ ਤੋਂ ਪਹਿਲਾਂ ਪਾਣੀ ਤੇ ਰਾਸ਼ਨ ਤੱਕ ਪਹੁੰਚਾਇਆ ਗਿਆ। ਹੁਣ ਉਹਨਾਂ ਨੇ ਡਿਊਟੀਆਂ ਲਾਈਆਂ ਪਿੰਡਾਂ ਦੇ ਵਿੱਚ, ਜਿਨ੍ਹਾਂ ਦਾ ਫਸਲਾਂ ਦਾ ਨੁਕਸਾਨ ਹੋਇਆ ਉੱਤੇ ਵੀ ਡਿਊਟੀਆਂ ਲਾਈਆਂ ਹੋਈਆਂ, ਜਿਨ੍ਹਾਂ ਦੇ ਘਰਾਂ ਦਾ ਨੁਕਸਾਨ ਹੋਇਆ, ਅਲੱਗ-ਅਲੱਗ ਡਿਪਾਰਟਮੈਂਟ ਨੂੰ ਅਲੱਗ-ਅਲੱਗ ਡਿਊਟੀਆਂ ਦਿੱਤੀਆਂ ਹੋਈਆਂ, ਤੇ ਸਾਰਾ ਹੀ ਤਕਰੀਬਨ ਹੁਣ ਤੱਕ ਕੰਪਲੀਟ ਹੋ ਕੇ ਚਲਾ ਗਿਆ ਆ। ਕਾਰਵਾਈ ਹੁਣ ਹੌਲੀ-ਹੌਲੀ ਪ੍ਰੋਗਰੈਸ ਦੇ ਵਿੱਚ ਚੱਲ ਰਹੀ ਹੈ, ਜਦੋਂ ਇਹ ਕੰਪਲੀਟ ਹੋਏਗੀ ਬੈਨੀਫਿਟ ਜ਼ਰੂਰ ਮਿਲੇਗਾ ਜੀ।
ਨਹੀਂ, ਜਿਹੜੇ ਰਾਸ਼ਨ ਸੀ ਉਹ ਘਰ ਘਰ ਵੰਡਿਆ?
ਹਾਂਜੀ, ਰਾਸ਼ਨ ਘਰ ਘਰ ਵੰਡਿਆ ਜੀ।
ਕੀ ਆਇਆ ਸੀ ਰਾਸ਼ਨ ਚ ਇਹਨਾਂ ਨੂੰ?
ਰਾਸ਼ਨ ਚ ਰਾਸ਼ਨ
ਹਾਂ।
ਦੱਸੋ ਬੇਟਾ, ਕੀ ਆਇਆ ਸੀ?
ਰਾਸ਼ਨ ਚ ਸਾਰਾ ਸਮਾਨ ਸੀਗਾ, ਤਰਪਾਲ ਸੀਗੀ, ਫਿਰ ਅ, ਆ- ਰਾਸ਼ਨ ਸੀਗਾ ਸਾਰਾ, ਤੇਲ, ਬਾਲਟੀਆਂ, ਕੰਬਲ, ਬੈੱਡ ਸ਼ੀਟਾਂ ਵਗੈਰਾ ਸਾਰਾ ਕੁਝ ਆਇਆ ਸੀ।
ਹਾਂ।
ਬਿਲਕੁਲ।
ਹਾਂਜੀ, ਸਾਰਿਆਂ ਤੱਕ ਪਹੁੰਚ ਗਿਆ?
ਬ੍ਰਸ਼ ਵਗੈਰਾ
ਹਾਂਜੀ, ਸਾਰਾ।
ਨਹਾਉਣ ਵਾਲਾ ਸਾਬਣ, ਬ੍ਰਸ਼, ਤੇਲ, ਸਾਰਾ ਕੁਝ ਹੀ।
ਚਲੋ, ਮੈਨੂੰ ਇਹ ਲੱਗਦਾ ਕਿ ਜਿਹੜੇ ਪੰਜਾਬ ਸਿੰਘ ਸਰਪੰਚ ਸਾਹਿਬ ਨੇ, ਉਹ ਬਹੁਤ ਹੀ, ਚਾਹੇ ਸਰਕਾਰ 'ਚ ਵੀ ਨੇ, ਲੇਕਿਨ ਮੈਨੂੰ ਲੱਗਦਾ ਇਮਾਨਦਾਰ ਇਨਸਾਨ ਨੇ, ਜੋ ਇਹਨਾਂ ਦੀ ਸ਼ਖਸੀਅਤ ਦੱਸ ਰਹੀ ਹੈ। ਸੋ ਅਸੀਂ ਉਮੀਦ ਇਹੀ ਕਰਦੇ ਹਾਂ ਸਰਪੰਚ ਸਾਹਿਬ ਕਿ ਇਹਨਾਂ ਦੀ ਹੈਲਪ ਕੀਤੀ ਜਾਵੇ।
ਜ਼ਰੂਰ।
ਠੀਕ ਹੈ ਨਾ? ਤੁਹਾਡੇ ਆਪਣੇ ਲੋਕ ਨੇ, ਤੁਹਾਡੇ ਪਿੰਡ ਦੇ ਨੇ, ਕਿਉਂਕਿ ਦੇਖੋ, ਇਹ ਮੈਂ ਜਿਵੇਂ ਅੱਗੇ ਵੀ ਕਿਹਾ ਕਿ ਵੋਟਾਂ ਇਹਨਾਂ ਨੇ ਦਿੱਤੀਆਂ ਤੇ ਤੁਹਾਨੂੰ ਸਰਪੰਚ ਬਣਾਇਆ, ਤੇ ਇਹ ਤੁਹਾਡੇ ਵੱਲ ਹੀ ਵੇਖਣਾ ਇਹਨਾਂ ਨੇ।
ਹਾਂਜੀ। ਬਿਲਕੁਲ।
ਅਸੀਂ ਤਾਂ ਚਲੋ ਆ ਕੇ ਖੜਾਂਗੇ ਇਹਨਾਂ ਦੇ ਨਾਲ, ਪਰ ਪਹਿਲ ਦੇ ਆਧਾਰ ਤੇ ਤੁਸੀਂ ਇਹਨਾਂ ਦੇ ਅਹ, ਜਿਹਨੂੰ ਕਹਿੰਦੇ ਵਾਲੀ ਵਾਰਸ ਹੋ।
ਜੀ ਬਿਲਕੁਲ, ਸਰਕਾਰ ਵੱਲੋਂ ਜਿਹੜੇ ਨੇ ਇਹਨਾਂ ਦੀ ਜਿਹੜੀ ਜਿੰਨੇ ਵੀ ਮਕਾਨ ਜਿਹੜੇ ਨੇ ਛਤੀਗ੍ਰਸਤ ਹੋਏ, ਉਹਨਾਂ ਦੀ ਸੂਚੀ ਜਿਹੜੀ ਹੈ ਉਹ ਲਿੱਤੀ ਜਾ ਰਹੀ ਹੈ ਔਰ ਜਲਦ ਜਿਹੜੀ ਕਾਰਵਾਈ ਦਾ ਜਿਹੜਾ ਉਹ ਭਰੋਸਾ ਵੀ ਦਿੱਤਾ ਜਾ ਰਿਹਾ ਹੈ। ਗੱਲ ਕਰਾਂਗੇ, ਫੈਸਟੀਵਲ ਜਿਹੜੇ ਦਿਨ ਚੱਲ ਰਹੇ ਨੇ, ਕੱਲ ਦੁਸ਼ਹਿਰਾ ਹੈ ਔਰ ਕੁਝ ਦਿਨਾਂ ਬਾਅਦ ਫਿਰ ਦੀਵਾਲੀ ਵੀ ਹੈ।
ਇਸ ਤਰ੍ਹਾਂ ਦੇ ਤਿਉਹਾਰ ਲੋਕ ਇਹਨਾਂ ਦੇ ਨਾਲ ਆ ਕੇ ਕਿਵੇਂ ਕਰਨਗੇ? ਇਸ ਟਾਈਮ ਸ਼ਹੀਦ ਭਗਤ ਸਿੰਘ ਐਸੋਸੀਏਸ਼ਨ ਤੋਂ ਪੁੱਛ ਲੈਣੇ। ਹੁਣ ਕੱਲ ਦੁਸਹਿਰਾ ਹੈ ਔਰ ਕੁਝ ਦਿਨਾਂ ਬਾਅਦ ਫਿਰ ਮੁੜ ਕੇ ਦੀਵਾਲੀ ਹੈ। ਇਸ ਤਰ੍ਹਾਂ ਪਿੰਡ ਇਹਨਾਂ ਪਿੰਡਾਂ ਦੇ ਨਾਲ ਆ ਕੇ ਵੀ ਕਰੋ।
ਦੇਖੋ, ਕੋਸ਼ਿਸ਼ ਕਰਾਂਗੇ। ਹੋਰ ਵੀ ਸਾਡੇ ਕਾਫੀ ਸਾਰੇ ਗਰੁੱਪ ਨੇ ਜੋ ਪਿੰਡਾਂ ਦੇ ਵਿੱਚ ਹੁਣੇ ਤੱਕ ਲਗਭਗ ਇੱਕ ਮਹੀਨੇ ਤੋਂ ਚੱਲ ਰਿਹਾ, ਜੋ ਪੰਦਰਾਂ ਵੀਹ ਦਿਨ ਤਾਂ ਹੋ ਹੀ ਗਏ ਕਿ ਲਗਾਤਾਰ ਪਿੰਡਾਂ ਦੇ ਵਿੱਚ ਇਕੱਠਾ ਹੋ ਰਿਹਾ। ਜਦੋਂ ਇੱਕ ਵਾਰੀ ਇਹ ਹੋਕਾ ਆਇਆ ਕਿ ਇੱਥੋਂ ਹੁਣੇ ਥੋੜਾ ਜਿਹਾ ਰੋਕ ਦਿਓ ਕਿਉਂਕਿ ਰਾਸ਼ਨ ਬਹੁਤ ਜ਼ਿਆਦਾ ਪਹੁੰਚ ਗਿਆ, ਤਾਂ ਲੋਕਾਂ ਨੇ ਇਕੱਠਾ ਕਰਕੇ ਆਪਣੇ ਗੁਰਦੁਆਰੇ ਹੋਣ, ਮੰਦਿਰ ਹੋਣ, ਮਸਜਿਦਾਂ ਹੋਣ ਜਾਂ ਕੋਈ ਉੱਥੇ ਦੇ ਯੂਨੀਅਨਾਂ ਨੇ, ਉਹਨਾਂ ਸਾਰਿਆਂ ਨੇ ਫੰਡਸ ਇਕੱਠੇ ਕੀਤੇ ਹੋਏ ਨੇ। ਤਾਂ ਹੁਣ ਲੋਕੀ ਖੁਦ ਵੀ ਇੱਥੇ ਆ ਰਹੇ ਨੇ, ਆਬਜ਼ਰਵ ਕਰ ਰਹੇ ਨੇ ਕਿ ਕਿਸ ਕਿਸ ਚੀਜ਼ ਦੀ ਜ਼ਿਆਦਾ ਲੋੜ ਹੈ। ਜਿਵੇਂ ਖੇਤੀ ਕਿਸਾਨੀ ਵਾਲਾ ਇਲਾਕਾ ਹੈ ਪੂਰਾ, ਡੀਜ਼ਲ ਹੋ ਗਿਆ, ਖਾਦ ਵੀ ਹੋ ਗਿਆ, ਇਹ ਚੀਜ਼ਾਂ ਨੂੰ ਲੈ ਕੇ ਵੀ। ਔਰ ਕੋਸ਼ਿਸ਼ ਹੈ ਕਿ ਸਾਡੀ ਦੀਵਾਲੀ ਤੇ ਸਾਡੇ ਇੱਕ ਦੋ ਗਰੁੱਪ ਹੋਰ ਨੇ, ਅਸੀਂ ਉਹਨਾਂ ਨੂੰ ਅਹ, ਲੈ ਕੇ ਆਈਏ।
ਅਸੀਂ ਹੁਣ ਇਸ ਵਾਰੀ ਇਹੀ ਸੋਚਿਆ ਹੈ ਕਿ ਅਸੀਂ ਬੱਚਿਆਂ ਨੂੰ ਜੋ ਹੈ, ਜਿਵੇਂ ਬੁੱਕਸ ਹੋ ਗਈਆਂ, ਬੈਗਸ ਹੋ ਗਏ, ਸ਼ੂਜ਼ ਹੋ ਗਏ, ਅਸੀਂ ਚਾਹੁੰਦੇ ਕਿ ਇਹਨਾਂ ਦੀ ਜਿਹੜੀ ਦੀਵਾਲੀ ਹੈ ਉਹ ਅਸੀਂ <laughs> ਨਹੀਂ ਨਹੀਂ ਅਸੀਂ ਜੋ ਦੀਵਾਲੀ ਹੈ ਉਹਨਾਂ ਦੀ ਇੱਕ ਐਜ਼ ਅ ਗਿਫਟ ਦੇ ਬੱਚਿਆਂ ਨੂੰ ਜੋ ਉਮੀਦ ਹੁੰਦੀ ਹੈ ਕਿ ਦੀਵਾਲੀ ਖੁਸ਼ੀਆਂ ਭਰੀ ਆਊਗੀ, ਅਸੀਂ ਇਸ ਵਾਰੀ ਇਹ ਬੱਚਿਆਂ ਲਈ ਸੋਚ ਕੇ ਰੱਖਿਆ ਹੈ ਕਿ ਅਸੀਂ ਦੀਵਾਲੀ ਦੇ ਉੱਤੇ ਇਹ ਉਪਰਾਲਾ ਕਰਨਾ ਹੈ।
ਸ਼ੁਕਰੀਆ।
ਜੀ, thank
ਜੀ ਬਿਲਕੁਲ, ਦੀਵਾਲੀ ਤੇ ਇਸ ਜਿਹੜੇ ਇਹਨਾਂ ਘਰਾਂ ਦੇ ਵਿੱਚ ਵੀ ਜਿਹੜੇ ਨੇ ਰੋਸ਼ਨੀ ਹੋਏਗੀ। ਦੀਵਾਲੀ ਰੋਸ਼ਨੀ ਦਾ ਤਿਉਹਾਰ ਹੈ, ਖੁਸ਼ੀਆਂ ਦਾ ਤਿਉਹਾਰ ਹੈ, ਤਾਂ ਅਸੀਂ ਵੀ ਇਹੀ ਆਸ ਉਮੀਦ ਕਰਦੇ ਹਾਂ ਕਿ ਜਿਹੜੇ ਜੋ ਨੁਕਸਾਨ, ਜੋ ਪੀੜਾ ਜਿਹੜੀ ਇਸ ਟਾਈਮ ਪੰਜਾਬ ਨੇ ਝੱਲੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਜਲਦ ਜਿਹੜੀ ਆ ਉਹ ਠੀਕ ਹੋਵੇ ਔਰ ਇਹ ਲੋਕ ਮੁੜ ਜਿਹੜਾ ਹੱਸਦਾ ਵਸਦਾ ਪੰਜਾਬ ਔਰ ਰੰਗਲਾ ਪੰਜਾਬ ਜਿਹੜਾ ਉਹ ਹੋਵੇ।